ਅਸਲ 'ਚ ਕੀ ਗੱਲ ਹੈ ਜੀ ਕਿ 3 ਸਾਲ ਹੋ ਗਏ ਆ 3 ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ ਸੜਕਾਂ ਬਣਾਉਣ ਦਾ ਕੰਮ ਕਰਨਾ ਹੈ ਸੀਵਰੇਜ ਪਾਉਣ ਦਾ ਕੰਮ ਕਰਨਾ ਹੈ ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ ਉਹ ਬੜਾ ਸੋਲਿਡ ਹੋਣਾ ਚਾਹੀਦਾ ਹੈ ਉਹ ਬੜਾ ਅੱਛਾ ਹੋਣਾ ਚਾਹੀਦਾ ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਮੈਂ ਦੇਖ ਰਹੀ ਹਾਂ ਉਹਦੇ 'ਚ ਕੀ ਹੁੰਦਾ ਕਿ ਆਪਾਂ 50 50% ਤੇ ਵੀ ਬਹੁਤ ਲੋ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ 100 ਰੁਪਏ ਦੇਣਾ ਹੁੰਦਾ ਤੁਸੀਂ ਉਹ 50 ਰੁਪਏ ਵਿੱਚ ਕੰਮ ਕਰ ਦਿਨੇ ਆ ਉਦੇ ਨਾਲ ਕੀ ਹੁੰਦਾ ਜੀ ਜਿਹੜੀ ਸੜਕ 8 ਇੰਚ ਚੌੜੀ ਹੋਣੀ ਚਾਹੀਦੀ ਐ ਸਪੋਜ਼ ਕੋਈ ਚੀਜ਼ 8 ਇੰਚਾ ਤਾਂ ਉਹ 5 ਇੰਚ ਰਹਿ ਜਾਂਦੀ ਐ ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ ਉੱਪਰੋਂ ਬਹੁਤ ਸਾਰੀਆਂ ਪਾਵਰਾਂ ਦਾ ਇਹ ਦਬਾਅ ਹੁੰਦਾ ਕੰਮ ਸਵੇਰ ਵੀ 100 ਰੁਪਏ ਹੀ ਜਾਣਾ 50 ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ ਚਾਹੇ ਫਿਰ ਉਹ ਜਿੰਮ ਲਵਾਉਣ ਦਾ ਚਾਹੇ ਉਹ ਸੜਕਾਂ ਬਣਾਉਣ ਦਾ ਚਾਹੇ ਕਿਸੇ ਹੋਰ ਪ੍ਰਕਾਰ ਦੇ ਇਹ ਕੰਮ ਨਾ ਸਿਰਫ ਖਰੜਚ ਚੱਲ ਰਿਹਾ ਇਹ ਕੰਮ ਪੂਰੇ ਪੰਜਾਬ ਚ ਚੱਲ ਰਿਹਾ ਲੋ ਕੁਆਲਿਟੀ ਕੰਮ ਇੱਕ ਸੜਕ ਜੇ ਅਸੀਂ ਇੰਟਰਲੋਕ ਇਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ ਉਹ ਕਈ ਸਾਲ ਚੱਲਣੀ ਚਾਹੀਦੀ ਹੈ ਸੋਲਿਡ ਕੰਮ ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ ਫੇਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ ਤਿੰਨ ਚਾਰ ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ ਫੇਰ ਦੁਬਾਰੇ ਉਹਨਾਂ ਖਰਚਾ ਕਰਨਾ ਪੈਂਦਾ ਸਭ ਤੋਂ ਵੱਡੀ ਮੁਸ਼ਕਲ ਥੋੜੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਉਹਨਾਂ ਹੀ ਯੋਗਦਾਨ ਤੁਹਾਡਾ ਵੀ ਹੈ ਤੁਸੀਂ ਵੀ ਸਾਡੀ ਟੀਮ ਦਾ ਹਿੱਸਾ ਮੁਸ਼ਕਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ ਜਿਹਨੂੰ ਜੇ ਅਸੀਂ 100 ਰੁਪਏ ਦੇਵਾਂਗੇ ਤੇ 50 ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ 40 ਰੁਪਏ 30 ਰੁਪਏ 20 ਰੁਪਏ ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦੀ ਉਹਨੂੰ ਚਾਹੇ ਉਹ ਇੱਧਰ-ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ ਮੈਂ ਦਾਵਾ ਕਰ ਰਹੀ ਆ ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇਹ ਇੰਨੇ ਪਰਸੈਂਟ ਦੀ ਤੁਹਾਨੂੰ ਭੇਜ ਦੰਦੇ ਆ ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਆ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ ਤੁਸੀਂ ਠੇਕੇਦਾਰਾਂ ਨੂੰ ਨਾ ਵੱਡੋ ਉਹਨਾਂ ਨੂੰ ਕੰਮ ਕਰਨ ਦਿਓ ਜੋ ਤੁਹਾਡਾ ਬਣਦਾ ਕਮਾਈ ਕਰੋ ਜੋ ਜਾਇਜ਼ ਹੈ ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟ ਜਿੰਨੀ ਛੋਟ ਜਾਇਜ਼ ਹੈ ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੇ ਬਿਜਲੀ ਡਿਪਾਰਟਮੈਂਟ ਪੁੱਛਿਆ ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ ਐਮਐਲਏ ਨੇ ਕਦੇ ਠਿਆਨੀ ਨਹੀਂ ਲਈ ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਆ ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ 3 ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ ਘਟਿਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ ਤੁਸੀਂ 70 70 50 50 ਪਰਸੈਂਟੇ ਸੱਜ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਇਹ ਜੇ ਕੰਮ ਆਪਾਂ ਨਾ ਕਰੀਏ ਆਪਾਂ ਸੋਲਿਡ ਕੰਮ ਕਰੀਏ ਜਿੰਦਾ ਪਬਲਿਕ ਖੁਸ਼ ਹੋਵੇ ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆਂ ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ ਆਪਾਂ ਨੂੰ ਹੁੰਦਾ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ ਐਵੇਂ ਪਬਲਿਕ ਦਾ ਕੰਮ ਕਰਨਾ ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ। ਸੋ ਕਿਸੇ ਦੀਆਂ ਗੱਲਾਂ ਸੁਣ아요। ਚਾਹੇ ਕੋਈ ਅਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ। ਇਹੋ ਸਾਹ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦਿਓ। ਕਿਸੇ ਨੇ ਕਿਹਾ ਮੈਨੂੰ 3-4% 5% ਮੈਨੂੰ ਚਾਹੀਦਾ ਉਹਨੂੰ ਬੰਦ ਕਰ ਦਿਓ। ਇਮੀਡੀਏਟ ਬੰਦ ਕਰ ਦਿਓ। ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ। ਤੁਸੀਂ ਆਏ ਹੋ ਗੱਲਬਾਤ ਸੁਣੀਏ। ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ ਠੇਕੇਦਾਰ ਸਾਹਿਬਾਨਾਂ ਤੋਂ ਕਿ ਅਸੀਂ ਰਲ ਮਿਲ ਕੇ ਟੀਮਵਰਕ ਪਬਲਿਕ ਦੇ ਹਿੱਤ ਵਿੱਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ ਸਿਰਫ ਉਹ ਰੱਖੋ ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ ਅੱਜ ਤੋਂ ਬਾਅਦ ਜਿਹੜੀ ਵੀ ਹਲਕਾ ਖਰੜੇ ਚ ਲੱਗਣੀ ਚਾਹੀਦੀ ਹੈ ਉਹ ਸੋਲਿਡ ਲੱਗਣੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਹਾਂਜੀ ਸਰ ਅੱਜ ਅਸੀਂ ਅਮ੍ਰਿਤਪੁਰ 15:00 ਵਜੇ ਬੈਠੇ ਅਸੀਂ ਤਾਂ ਤੁਹਾਡਾ ਕਰਮ ਮੰਗਣ ਆਏ ਜਿਹੜੇ ਹੋਰ ਪਾਰਟ ਨੇ ਇਹਨਾਂ ਨੇ ਲੈਸ ਸੂਤਾ ਤੁਹਾਡੇ ਪੱਕੇ ਆ ਲਗੇ ਜਮਾ ਸੂਤੀ ਅਸੀਂ ਇੱਧਰ ਆਏ ਕਿ ਬਿਲਕੁਲ ਅਸੀਂ ਇੱਧਰ ਆਏ ਠੀਕ ਹੈ ਸਰ ਓਹੋ ਗੱਲ ਇਹਦਾ ਇਹਦਾ ਹਾਲ ਹੀ ਕੀ ਹੈ ਜੀ ਵੀ ਕੀ ਸਾਡੇ ਕੋਲੇ ਦਾ ਇਹੋ ਸਾਹਿਬ ਵਿਕੇ ਤੈਹ ਹੋਣਾ ਚਾਹੀਦਾ ਹੈ ਕਿ ਇਸ ਤੋਂ ਘੱਟ ਕੁਆਲਿਟੀ ਨਹੀਂ ਆਉਣੀ ਸਾਡਾ ਕੁਆਲਿਟੀ ਚੈੱਕ ਜਦੋਂ ਹੋਊਗਾ ਨਾ ਠੇਕੇਦਾਰ ਸਾਹਿਬ ਠੇਕੇਦਾਰ ਸਾਹਿਬ ਤੁਹਾਡੀ ਗੱਲ ਠੀਕ ਹੈ ਪਰ ਕੀ ਜਿਹੜਾ ਕੰਮ 90 ਰੁਪਏ ਚ ਹੋਣਾ ਉਹ 50 ਚ ਉਹ ਕੰਮ ਕਰ ਸਕਦਾ ਜੋ ਕੁਆਲਿਟੀ ਸਾਨੂੰ ਚਾਹੀਦੀ ਹੈ ਗੱਲ ਇਹ ਆ ਵੀ ਅੱਜ ਤੱਕ ਕੁਆਲਿਟੀ ਚ ਆਪਣੀ ਸਕਿਨ ਸੇਵ ਕਰਨੇ ਵਾਸਤੇ ਫਿਰ ਅਸੀਂ ਵੀ ਪਾਈਏ ਜਿਹੜਾ ਅਫਸਰ ਸਾਡੀ ਮਦਦ ਕਰੇ ਕਿ ਪਾਰਲਾ ਪੰਚਾਇਤ ਜਿਹੜਾ ਲੈਸ ਬਾਰਾ ਉਹਦਾ ਚਲਚਲ ਕਰੇ ਹਾਂ ਕਰਨਾ ਪੈਣਾ ਇਹ ਇੱਕ ਦਮ ਕਰਾਂਗੇ ਆਪਕੇ ਕਰਨ ਦਾ ਸਾਰਾ ਸਮਝੋ ਹੋ ਜਾਣਾ ਉਹਦੇ ਤੁਸੀਂ ਤੁਸੀਂ ਇਦਾਂ ਕਰੋ ਇਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ ਹੈ। ਬਹੁਤ ਬਡੀ ਗੱਲ ਜਦੋਂ ਸਹੀ ਗੱਲ ਲੈਂਦੇ ਕੋਈ ਇਹਨਾਂ ਦੀ ਗੱਲ ਬਿਲਕੁਲ ਠੀਕ ਹੈ। ਪੂਰੀ ਬਾਰੇ ਬਈ ਤੁਸੀਂ ਇਹ ਲੋਕ ਜਿਹੜੇ ਬੈਠੇ ਨੇ ਤੁਸੀਂ ਸਾਥ ਦੇ ਇਹਨੂੰ ਤਿਆਰ ਹੋ ਜੀ? ਹਾਂ ਜੀ ਸਾਰੇ ਜਣੇ ਸਾਰੇ ਜਿਹੜੇ ਲਾਸਟ ਟਾਈਮ ਟੈਂਡਰ ਲਗੇ ਸੀ ਜੀ ਜੀ ਸਰ ਤੁਹਾਨੂੰ ਇੰਦਾ ਵੀ ਐਮਨ ਕੋਈ ਕੋਈ ਪੈਂਡੈਂਸੀ ਵੀ ਲਿਸਟ ਹੋਊਗੀ ਕਿ ਕਿਹੜੇ ਕੰਮ ਕਿਸ ਕਿਸੇ ਕਿਸੇ ਬੰਦੇ ਕੋਲ ਤਾਂ ਮੈਂ ਪੰਜ-ਪੰਜ 10-10 ਕਰੋੜ ਦੇ ਕੰਮ ਪੈਂਡਿੰਗ ਬਏ ਨੇ ਜੀ ਅਸੀਂ ਜਿਵੇਂ ਮਿਲ ਕੇ ਬੈਠੇ ਹਾਂ ਅਸੀਂ ਮਿਲ ਕੇ ਬੈਠੇ ਹਾਂ ਸਾਡੇ ਕੋਲ ਦੀ 5000 ਰੁਪਏ ਦੀ ਕੰਪਨੀ ਨਹੀਂ ਆਇਆ ਜੀ ਇਦਾਂ ਕਿਉਂ ਨਹੀਂ ਕੱਲ ਨੂੰ ਕੋਈ ਤੁਸੀਂ ਲੈਸ ਪਾ ਕੇ ਇਹ ਨਹੀਂ ਦੇਖਦੇ ਕੁਆਲਿਟੀ ਕੀ ਆਉਗੀ ਬਿਲਕੁਲ ਕੁਆਲਿਟੀ ਤਾਂ ਸਕੰਜੇ ਕਰਸਤ ਹੁਣੇ ਉਹ ਤਾਂ ਬਹੁਤ ਸਕੰਜੇ ਕਰਸ ਜਾਂਦੇ ਪਰ ਹੁਣ ਜੇ ਪਾਈ ਜਾਂਦਾ ਤਾਂ ਸਕੰਜੇ ਕਰ ਸਕਦੇ ਕੰਮ ਪੂਰਾ ਲੈਣ ਲੱਗੇ ਬਿੱਲੋ ਦਾ ਘਟਣ ਲੱਗ ਗਿਆ ਤੇ ਪਰ ਕਹਿੰਦਾ ਕੋਈ ਨਹੀਂ ਕੋਈ ਫਿਲੋਸਫੀ ਇਹਦਾ ਕਰੀ ਜਾਂਦਾ ਕੰਮ ਕਰ ਲੀ ਗਏ ਪਰ ਤਾਂ ਕੁਆਲਿਟੀ ਲੈ ਲੈ ਸਕੰਜੇ ਕਰ ਸਕਦੇ ਨਹੀਂ ਕੁਆਲਿਟੀ ਤਾਂ ਹਲੇ ਆਉਣ ਨਹੀਂ ਲੱਗੀ ਅਸੀਂ ਸ਼ੁਰੂ ਕਰ ਬਹੁਤ ਪਰਕੇ ਤੇ ਪਹਿਲੀ ਹੀ ਪਾਈ ਆਪਣੇ ਮੁੱਦੇ ਪਹਿਲੀ 57% ਲੈਸ ਖੋਲ ਲਿਆ 57 ਕਿਤੇ ਨਹੀਂ ਮੈਂ ਇੱਕ ਰਿਕੁਐਸਟ ਕਰਦਾ ਕਿ ਜਿੰਨੇ ਜਿੱਦੀ ਕਿੰਨੀ ਕੈਪੈਸਿਟੀ ਹੈ ਜੀ ਉਹਦੇ ਕੋਲ ਕੁੱਨੇ ਕੰਮ ਪਹਿਲਾਂ ਪੈਂਡਿੰਗ ਪਏ ਨੇ ਆਪਾਂ ਉਹਦਾ ਮਤਲਬ ਲਿਆ ਸਕਦੇ ਹਾਂ ਕਿ ਉਹਦੇ ਟੈਂਡਰ ਨਹੀਂ ਵਿਚਾਰੇ ਜਾਣਗੇ ਹਾਂ ਬਿਲਕੁਲ ਠੀਕ ਹੈ ਜਿਹਦੇ ਜਿਵੇਂ ਮੰਨੋ ਜਿੱਦੀ ਕੋਈ ਕਰੋੜ ਦੀ ਕੈਪੈਸਿਟੀ ਹੈ ਜੀ ਉਹਦੇ ਕੋਲ ਪਹਿਲਾਂ ਹੀ 2 ਕਰੋੜ ਦੇ 3 ਕਰੋੜ ਦੇ ਕੰਮ ਉਹਦੇ ਪੈਂਡਿੰਗ ਪਏ ਆ ਹੂੰ ਉਹਨੂੰ ਦੇ ਦੇ ਆ ਪਹਿਲੇ ਜੇ ਬੰਦੇ ਨੂੰ ਕਿਹੜੀ ਸ਼ਰਤ ਲਾਈ ਹੋਈ ਹੈ ਲਾਤੀ ਜੀ ਉਹਦੇ ਕੰਮ ਨਹੀਂ ਵਿਚਾਰੇ ਜਾਣਗੇ ਲਾਤੀ ਜੀ ਜਿਹੜੀ ਚੀਜ਼ ਹੈ ਨਾ ਅਸੀਂ ਪਹਿਲਾਂ ਲਾਤੀ ਸਾਨੂੰ ਬਦਲ ਕੀ ਤੁਸੀਂ ਕੋਈ ਟੈਂਡਰ ਇਹੋ ਜੇ ਬੰਦੇ ਨੂੰ ਦਿੱਤਾ ਜਿਹਦੇ ਕੰਮ ਪੈਂਡਿੰਗ ਪਏ ਆ ਮੈਂ ਮਹਾਰਤ ਪੂਰਾ ਪਤਾ ਕੈਂਪ ਤੇ ਕਈ ਟੇਕੇ ਦਾ ਜਾਂ ਬਾ ਬਾ ਮੋਰਕੈਨੀ ਕੰਮ ਪਈਆਂ ਉਹ ਕਿਹੜੇ ਪੰਜ ਪੰਜ ਕੋੜਦੇ ਪਈਆਂ ਹਾਂ ਉਹਦੇ ਫੇਰ ਪਈ ਜਾਂਦੇ ਉਹ ਕਿਉਂ ਫੇਰ ਪਈ ਜਾਂਦੇ ਨੇ ਜੀ ਇਹ ਕੀ ਹਲਾਜ ਹੈ ਤਾਂ ਤੁਹਾਡੇ ਕੋਲ ਹੁਣ ਮੈਂ ਇੱਥੇ ਲਗਾ ਲਿਆ ਨਵੀਂ ਲੱਗੇ ਨਾ ਮੈਂ ਇੱਥੇ ਲਾਏ ਇੱਕ ਲਾਜੀ ਹੁਣ ਪਈ ਐ ਮੈਂ ਮੱਪੀ ਪਈ ਆ ਪਹਿਲਾਂ ਮੈਂ ਸ਼ੁਰੂ ਕੀਤੇ ਕਲਾਸ ਗੋਲੀ ਵੀ ਜੇ ਸਾਡੀ ਕਪੈਸਟੀ ਤੋਂ ਤਾਂ ਅਸੀਂ ਟੈਂਟਰ ਤੇ ਖੁੱਲਣੇ ਨਹੀਂ ਇਹ ਕਲਾਸ ਪਈ ਐ ਮੈਂ ਮੇਜ ਪਾਤੀ ਨੇ ਕੋਈ ਹੱਲ ਨਹੀਂ ਸੀ ਬਿਲਕੁਲ ਇੱਕੋ ਹੀ ਕਲਾਸ ਇਹਦੇ ਵਿੱਚ ਬੜਾ ਬੈਨੀਫਿਟ ਹਾਂ ਜੀ ਇਹੀ ਪਾਰਟੀ ਜੀ ਮੈਨੂੰ ਪਹਿਲਾਂ ਤਪਤਾ ਜੀ ਹੋਰ ਵੀਰਾ ਕੋਈ ਮੇਰੇ ਕੋਲ ਆਪਸੀ ਜੀ ਜੀ ਆਪਾਂ ਇਹਨਾਂ ਨੂੰ ਪਹਿਲਾਂ 2 ਕਰੋੜ ਦੇ ਕੰਮ ਦੇਤੇ ਪਹਿਲਾਂ ਉਹ ਪੂਰੇ ਕਰਨਗੇ ਅਸੀਂ ਉਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ ਜੇ ਕਿਸੇ ਨੇ 2 ਕਰੋੜ ਦੇ ਕੰਮ ਕੁਆਲਿਟੀ ਸਹੀ ਨਹੀਂ ਹੈਗੀ ਸਾਥੋਂ ਪੈਸਾ ਲੈ ਲਿਆ ਤਾਂ ਉਹਨੂੰ ਦੁਬਾਰਾ ਬਲੈਕਲਿਸਟਡ ਕਰ ਦੇ